ਇਤਿਜਾਬੇ ਸਮਾਜ ਸੇ ਵੀ ਲੱਖਾਂ ਸਿਧਾਣਾਂ ਦੀ ਤਰ ਜਿਵੇਂ ਤੁਹਾਨੂੰ ਪਤਾ ਹੈ ਕਿ ਹਰ ਇੱਕ ਮੁੱਦੇ ਦੇ ਉੱਤੇ ਲੱਖਾਂ ਸਿਧਾਣਾਂ ਦੇ ਵੱਲੋਂ ਆਵਾਜ਼ ਬੁਲੰਦ ਕੀਤੀ ਜਾਂਦੀ ਹੈ ਲਗਾਤਾਰ ਹੁਣ ਉਹ ਪਾਣੀ ਦੇ ਮੁੱਦੇ ਨੂੰ ਲੈ ਕੇ ਵੀ ਕਿਉਂਕਿ ਗੁੱਡੇ ਨਾਲੇ ਦਾ ਪਾਣੀ ਜਿਸ ਤਰੀਕੇ ਦੇ ਨਾਲ ਲਗਾਤਾਰ ਖਰਾਬ ਹੁੰਦਾ ਜਾ ਰਿਹਾ ਹੈ ਗੰਦਲਾ ਹੁੰਦਾ ਜਾ ਰਿਹਾ ਉਸ ਨੂੰ ਲੈ ਕੇ ਵੀ ਕਾਫੀ ਚਿੰਤਤ ਨੇ ਜਿਸ ਨੂੰ ਲੈ ਕੇ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਘੇਰਦੇ ਹੋਏ ਕਿਹਾ ਕਿ ਸਿਰਫ ਉਹ ਗੱਲਾਂ ਬਾਤਾਂ ਵਾਲੇ ਨੇ ਚੁਟਕਲੇ ਸੁਣਾਉਣ ਵਾਲੇ ਨੇ ਪਰ ਜਿਸ ਤਰੀਕੇ ਦੇ ਹਾਲਾਤ ਬਣਦੇ ਜਾ ਰਹੇ ਨੇ ਉਹਨਾਂ ਵੱਲ ਵੀ ਇਹ ਧਿਆਨ ਨਹੀਂ ਜਿਹਦਾ ਚੱਲਦੇ ਉਹਨਾਂ ਨੇ ਲੁਧਿਆਣਾ ਦੇ ਵਿੱਚ ਉੱਥੇ ਜਿਹੜਾ ਕਿ ਪੱਕਾ ਮੋਰਚਾ ਲਗਾਉਂਦਾ ਐਲਾਨ ਕਰ ਦਿੱਤਾ ਹੈ। ਟਰਾਈ ਲਾ ਰਹੇ ਹੈ ਸਮੁੱਚੀ ਟੀਮ ਸਮਟਾ ਪੰਜਾਬ ਨਾਲ ਬੱਖ-ਬੱਖ ਕਰ ਰਹੀ ਹੈ। ਠੀਕ ਹੈ। ਪੰਜਾਬ ਦਾ ਮੁੱਖ ਮੰਤਰੀ ਮਜ਼ਾਕ ਕਰ ਰਿਹਾ, ਮਖੌਲ ਕਰ ਰਿਹਾ, ਗਮਰਾਹ ਕਰ ਰਿਹਾ ਹੈ। ਐਡੇ ਵੱਡੇ ਗੰਭੀਰ ਮੁੱਦੇ ਦੇ ਉੱਤੇ ਪੰਜਾਬ ਦਾ ਮੁੱਖ ਮੰਤਰੀ ਗੰਭੀਰ ਨਹੀਂ ਹੈਗਾ। ਲੋਕ ਮਰ ਰਹੇ ਨੇ ਤਰਾਤਰਾ ਕਰ ਰਹੇ ਨੇ ਕੈਂਸਰ ਦੇ ਨਾਲ ਕਾਲੀ ਪੀੜ ਦੇ ਨਾਲ ਹੋਰ ਭਿਆਨਕ ਮਾਰੀਆਂ ਨਾਲ ਲੋਕ ਲੋਕਾਂ ਨੂੰ ਮੌਤ ਲਗਾਤਾਰ ਹੋ ਰਹੀ ਹੈ ਕੱਲ ਹੀ ਮੈਂ ਇੱਕ ਬਿਆਨ ਸੁਣ ਰਿਹਾ ਸੀਗਾ ਮੁੱਖ ਮੰਤਰੀ ਸਾਹਿਬ ਦਾ ਕਹਿੰਦਾ ਜੀ ਮੈਂ ਗਰੋਧੀਆਂ ਦੀਆਂ ਜੜਾਂ 'ਚ ਬਹਿ ਜਾਊਂਗਾ ਅਸਰ ਇਹ ਉਹ ਬੰਦਾ ਜਿਹੜਾ ਪੰਜਾਬ ਦੀਆਂ ਜੜਾਂ 'ਚ ਬੈਠ ਰਿਹਾ ਹੈ ਕੱਲੀਆਂ ਗੱਲਾਂ ਤੋਂ ਇਲਾਵਾ ਕੱਲੀਆਂ ਕਹਾਣੀਆਂ ਤੋਂ ਇਲਾਵਾ ਛਟਕੂਲਿਆਂ ਤੋਂ ਇਲਾਵਾ ਗੱਫਾਂ ਤੋਂ ਇਲਾਵਾ ਬਰੋਧੀਆਂ ਦੇ ਤਿੰਨ ਜੰਸਨ ਤੋਂ ਇਲਾਵਾ ਕੀ ਕਰ ਰਿਹਾ ਆ ਪਿੱਛੇ ਜਿਹੋ ਨੇ ਲਗਾਤਾਰ 2-3 ਮੀਟਰਾਂ ਸੱਤੀਆਂ 1-2 ਮੀਟਰ ਸੱਦੀ ਆ ਫਿਰ ਜਿਹੜੇ ਅਧਿਕਾਰੀ ਆ ਉਹਨਾਂ ਨੂੰ ਬੁਲਾਇਆ ਫਿਰ ਇਸ ਤਰ੍ਹਾਂ ਕੋਈ ਨੇਪਾਲਾ ਕੋਈ ਕੰਪਨੀ ਆ ਕੈਨੇਡਾ ਦੀ ਇਸ ਤਰ੍ਹਾਂ ਭਾਈ ਉਹਨੇ ਦੱਸਿਆ ਕਿ ਉਹਨੂੰ ਬੁਲਾ ਕੇ ਇੱਕ ਡਰਾਮਾ ਰਚ ਰਹੇ ਨੇ ਇਹ ਅਸੀਂ ਜੀ ਇਹਨਾਂ ਨੂੰ ਜ਼ਿੰਮੇਵਾਰੀ ਦੇ ਰਹੇ ਆ ਵੀ ਇਹ ਇਹ ਪਾਣੀ ਆ ਸਾਫ਼ ਇਹ ਕੋਈ ਕੰਪਨੀ ਕਰੂ ਤੁਸੀਂ ਜ਼ਹਿਰ ਪਾਈ ਕਿਉਂ ਰਹੇ ਆ ਸਵਾਲ ਇਹ ਪੈਦਾ ਹੁੰਦਾ ਉਹ ਜ਼ਹਿਰ ਹੀ ਬੰਦ ਕਰ ਦਿਓ ਉਹ ਜ਼ਹਿਰ ਉਹ ਕੈਮੀਕਲ ਜਿਹੜੇ ਕਿਸੇ ਬੈਕਟੀਰੀਏ ਨਾਲ ਜਿਹਨੇ ਪਹਿਲਾਂ ਵੀ ਇੱਥੇ 10-12 ਸਾਲ ਪਹਿਲਾਂ ਲਗਾ ਮਾਰ ਜਗਾ 10-12 ਸਾਲ ਪਹਿਲਾਂ ਇੱਥੇ ਬੁੱਢੇ ਦਰਿਆ ਦੇ ਉੱਤੇ ਖੜ ਕੇ ਸਟਕੇ ਬੈਕਟੀਰੀ ਦੀਆਂ ਆਪਣੀਆਂ ਬੋਰੀਆਂ ਵਿੱਚ ਕਹਿੰਦੇ ਲੋ ਹੋ ਗਿਆ ਸਾਫ 10 ਸਾਲ ਲੰਘ ਗਏ ਹੁਣ ਉਹੀ ਇਹ ਟਾਈਮ ਲਗਾਉਣ ਨੂੰ ਮੁੱਖ ਮੰਤਰੀ ਫਿਰਦਾ ਪਰ ਹੁਣ ਇਹ ਪ੍ਰਸਤਾਵ ਨਹੀਂ ਕੋਈ ਡਰਾਮਾ ਨਹੀਂ ਚੱਲੂਗਾ ਤੁਹਾਸੀ ਇਸ ਤਰ੍ਹਾਂ ਭਾਈ ਉਹ ਤੁਹਾਨੂੰ ਇਹ ਕਿਹਾ ਕਿ ਇੱਕ ਤਰੀਕ ਤੋਂ ਪੱਕੇ ਤੌਰ ਦੇ ਉੱਤੇ ਲੁਧਿਆਣੇ ਦੇ ਵਿੱਚ ਅਸੀਂ ਜਿਹੜਾ ਇੱਥੇ ਰੋਇਪੁਰਾ ਰੋੜ ਦੇ ਉੱਤੇ ਡੇਰਕਾ ਪਲਾਂਟ ਦੇ ਕੋਲੇ ਅਸੀਂ ਪੱਕੇ ਤੌਰ ਤੇ ਆ ਕੇ ਇੱਥੇ ਰੁਕ ਰਹੇ ਹਾਂ ਇੱਥੇ ਬੈਠ ਰਹੇ ਹਾਂ ਤੇ ਇੱਥੋਂ ਇਹ ਜਗ੍ਹਾ ਬੰਦ ਕਰਕੇ ਉਠਾਂਗੇ ਸੋ ਅਸੀਂ ਕਈ ਵਾਰੀ ਸਵਾਲ ਉੱਠਦਾ ਵੀ 15 ਸਤੰਬਰ ਤੋਂ ਤੁਸੀਂ ਟਾਈਮ ਦਿੱਤਾ ਸੀ 15 ਸਤੰਬਰ ਤੱਕ ਦਾ ਪਰ ਉਹ ਤੁਸੀਂ ਕਾਹਾਂ ਕਿਉਂ ਲਏਗੇ ਕਬੇ ਅਸੀਂ ਇਸ ਮਸਲੇ ਦਾ ਪੱਕੇ ਤੌਰ ਤੇ ਸਥਾਈ ਤੌਰ ਤੇ ਹੱਲ ਚਾਹੁੰਦੇ ਆ ਅਸੀਂ ਉਹਨੇ ਵੀ ਲਲਾ ਲਲਾ ਕਰਾਤੀ ਜੀ ਰੋਲਾ ਪਾਤਾ ਜੀ ਹਾਂ ਜੀ ਅਸੀਂ ਆ ਕਰਤਾ ਕਰਤਾ ਉਹਨਾਂ ਕੱਖ ਨਹੀਂ ਹੁੰਦਾ ਅਸੀਂ ਚਾਹੁੰਦੇ ਆ ਵੀ ਇਹ ਇਹ ਬਹੁਤ ਗੰਭੀਰ ਮੁੱਦਾ ਹੈ ਕਿ ਸਾਰੇ ਮੁੱਦਿਆਂ ਨਾਲੋਂ ਅਹਿਮ ਮਸਲਾ ਪੰਜਾਬ ਦਾ ਜਨ ਬਣਿਆ ਹੋਇਆ ਚਾਹੇ ਧਰਤੀ ਹੇਠਾਂ ਤੇ ਚਾਹੇ ਦਰਿਆਵਾਂ 'ਚ ਜੁਆਰ ਪਾਈ ਜਾ ਰਹੀ ਆ ਇਹਦੇ ਉੱਤੇ ਅਸੀਂ ਪੱਕੇ ਤੌਰ ਦੇ ਉੱਤੇ ਹੁਣੇ ਕੋਕੇ ਜੜ ਕੇ ਉੱਠਾਂਗੇ ਜੋ ਮਰਜ਼ੀ ਹੋ ਜੇ ਇਹਨੇ ਜਾ ਕੇ ਜੇਲ ਸਿੱਪਣੇ ਆ ਬੰਦ ਕਰਨੇ ਆ ਪਰਚੇ ਦੇਣੇ ਆ ਭਾਂਤਰੇ ਸਰਕਾਰ ਨੇ ਉਹ ਕਰ ਲਏ ਤੇ ਨਹੀਂ ਪਰ ਹਾਲ ਹਾਲ ਦੇ ਵਿੱਚ ਅਸੀਂ ਇਹ ਜਹਿਰਾ ਬੰਦ ਕਰਕੇ ਸਾਲਾ ਸਰ ਮਾਨ ਸਾਹਿਬ ਨੇ ਜਿਹੜਾ ਰੋਜੇ ਪਹਿਲਾਂ ਬੋਲਣ ਨੂੰ ਮੈਨੂੰ ਕੋਈ ਨਹੀਂ ਕਹਿਣ ਬਸ ਠੀਕ ਹੈ ਫਿਰ ਉਹ ਤੁਹਾ ਆਪਸ ਸਵਾਲ ਜਵਾਬ ਜੀ ਸਰ ਮੈਨੂੰ ਫ੍ਰੀ ਦੇ ਕਹ ਦੇ ਕਿ ਲੱਖਾਂ ਸਦਾਣਾ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਵੀ ਲਗਾਤਾਰ ਆਪਣੀ ਆਵਾਜ਼ ਬੁਲੰਦ ਕਰ ਰਹੇ ਤੇ ਨਾਲ ਹੀ ਪਾਣੀਆਂ ਦੇ ਮੁੱਦੇ ਦੇ ਉੱਤੇ ਵੀ ਲਗਾਤਾਰ ਆਪਣੀ ਆਵਾਜ਼ ਬੁਲੰਦ ਕਰਦੇ ਨਜ਼ਰ ਆ ਰਹੇ ਨੇ ਬਿਊਰੋ ਰਿਪੋਰਟ ਹਰਪੰਨ ਜੀ